ਭਗਵੰਤ ਮਾਨ ਜੀ ਜਦੋਂ ਬਿਮਾਰ ਸੀ ਤੇ ਬਿਮਾਰ ਥੋੜਾ ਜਿਹਾ ਸਿਹਤ ਚੰਗੀ ਹੋਈ ਆ, ਇਹਨਾਂ ਨੇ ਬਿਆਨ ਦਿੱਤਾ ਕਿ ਅਸੀਂ 1 ਏਕੜ ਦਾ ਜਿਹੜਾ ਕਹਿ ਲਓ 20,000 ਰੁਪਈਆ ਜਿਹੜਾ ਇੱਕ ਕਿੱਲੇ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਜਿਹਦੇ ਵਿੱਚ ਮੈਨੂੰ ਕੁਝ ਗੱਲਾਂ ਚੁੱਭੀਆਂ ਤੇ ਮੈਂ ਉਹ ਗੱਲਾਂ ਮਾਨ ਸਾਹਿਬ ਤੁਹਾਨੂੰ ਕਹਿਣ ਲੱਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜਾ ਝੋਨਾ ਹੁੰਦਾ, ਝੋਨੇ ਦੇ ਨਾਲ ਬਹੁਤ ਸਾਰੇ ਮਜ਼ਦੂਰ ਜੁੜੇ ਹੁੰਦੇ ਆ, ਜਿਹੜੇ ਤਾਲ ਕੱਢਣ ਵਾਲੇ। ਚਲੋ ਕਈ ਥਾਵਾਂ ਤੇ ਹੱਥੀਂ ਵਾਢਾਈ ਹੋ ਜਾਂਦੀ ਹੈ, ਕਈ ਥਾਂ ਤੇ ਕੰਬਾਈਨਾਂ ਲੱਗ ਜਾਂਦੀਆਂ, ਔਰ ਉਹਦੇ ਨਾਲ ਜਿਹੜੇ ਪੱਲੇਦਾਰੀ ਕਰਦੇ ਆ, ਜਿਹੜੇ ਮੰਡੀਆਂ ਦਾ ਸੀਜ਼ਨ ਲਾਉਂਦੇ ਆ, ਚਾਹੇ ਉਹ ਬੋਰੀਆਂ ਦਾ ਮੂੰਹ ਸਿਉਂਦੇ ਆ, ਜਿਹਨੂੰ ਆਪਾਂ ਕਹਿੰਦੇ ਧਾਗੇ ਵਾਲੀ ਮਸ਼ੀਨ ਵਾਲਾ ਬੰਦਾ ਚਾਹੀਦਾ, ਉਹਦਾ ਸੀਜ਼ਨ ਮਰ ਗਿਆ। ਔਰ ਜਿਹੜੀਆਂ ਵਿਚਾਰੀਆਂ ਮਜ਼ਦੂਰ ਜਿਹੜੇ ਛਿੱਟੇ ਚੁਗਣ ਜਾਂਦੀਆਂ ਸੀ, ਝੋਨਾ ਚੁਗਣ ਜਾਂਦੀਆਂ ਸੀ ਬੀਬੀਆਂ, ਉਹਨਾਂ ਦਾ ਸੀਜ਼ਨ ਮਰ ਗਿਆ। ਤਾਂ ਮੈਂ ਤੁਹਾਨੂੰ ਗੱਲ ਕਹਿਣਾ, ਜੇਕਰ ਇੱਕ ਕਿੱਲੇ ਦਾ ਤੁਸੀਂ 20,000 ਰੁਪਈਆ ਰੱਖਿਆ ਤਾਂ ਜਿਹੜੇ ਕਿਰਤੀ ਮਜ਼ਦੂਰ ਆ, ਕਮ ਸੇ ਕਮ ਤੁਸੀਂ ਬਹੁਤਾ ਮੈਨੂੰ ਪਤਾ ਨਹੀਂ ਦੇ ਸਕਦੇ, ਪਰ ਬਾਹਲਾ ਨਹੀਂ ਤਾਂ ਯਾਰ 4-4 ਹਜ਼ਾਰ ਰੁਪਈਆ ਜਿਹੜਾ ਖੇਤੀ ਮਜ਼ਦੂਰ ਆ ਉਹਦੇ ਖਾਤੇ ਦੇ ਵਿੱਚ ਵੀ ਆਉਣਾ ਚਾਹੀਦਾ। ਹੁਣ ਜਿਹੜਾ ਮਜ਼ਦੂਰ ਆ, ਜੇਕਰ ਤੁਸੀਂ ਕੋਈ ਉਹਦਾ ਸਰਟੀਫਿਕੇਟ ਮੰਗੋ, ਚਾਹੇ ਤੁਸੀਂ ਕਹੋ ਪਟਵਾਰੀ ਉਹ ਕਰੂਗਾ, ਚਾਹੇ ਕੋਈ ਤਹਿਸੀਲਦਾਰ ਕਰੂਗਾ, ਚਾਹੇ ਕੋਈ ਪਿੰਡ ਦਾ ਮੋਹਤਬਾਰ, ਤਾਂ ਫਿਰ ਮੈਂ ਤੁਹਾਨੂੰ ਇਹ ਗੱਲ ਕਹਿ ਦਿੰਨਾ ਕਿ ਮਜ਼ਦੂਰ ਨੂੰ ਸਿਰਫ ਰੋਲਿਆ ਜਾਊਗਾ ਤੇ ਉਹਦਾ ਮਜ਼ਾਕ ਉਡਾਇਆ ਜਾਊਗਾ। ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੁਝ ਮਿਲੂਗਾ। ਇਹ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਝੋਨਾ ਬੀਜਿਆ ਸੀ ਤੇ ਹੜ੍ਹਾਂ ਦੇ ਵਿੱਚ ਝੋਨੇ ਨੂੰ ਜਮਾਂ ਕਹਿ ਲਓ ਪਾਣੀ ਮਾਰ ਕੇ ਰੱਖ ਗਿਆ, ਤੇ ਕਿਸਾਨ ਜੇਕਰ ਮੱਝ ਮਰੀ ਆ ਤੇ ਚਿੱਚੜ ਵੀ ਨਾਲ ਮਰੇ ਆ, ਉਹਨਾਂ ਚਿੱਚੜਾਂ ਬਾਰੇ ਵੀ ਸੋਚਿਆ ਜਾਵੇ, ਚਿੱਚੜ ਮਜ਼ਦੂਰ ਆ। ਜਿਨ੍ਹਾਂ ਦਾ ਨਰਮਾ ਤਬਾਹ ਹੋ ਗਿਆ, ਉਸ ਨਰਮੇ ਦਾ ਜਿਹੜਾ ਸੀਜ਼ਨ ਆ, ਉਹ ਨਰਮਾ ਸੁਣ ਲਓ, ਨਰਮੇ ਦੇ ਵਿੱਚ ਕਿਹੜਾ ਕਿਹੜਾ ਬੰਦਾ ਉਹ ਹੁੰਦਾ। ਸਭ ਤੋਂ ਪਹਿਲਾਂ ਨਰਮਾ ਚੁਗਣ ਵਾਲੀਆਂ ਚੋਣੀਆਂ, ਉਹ ਬੀਬੀਆਂ ਦਾ ਜਿਹੜਾ ਸੀਜ਼ਨ ਮਰ ਚੁੱਕਿਆ। ਫੇਰ ਟਿੰਡੇ ਤੋੜਨ ਦਾ ਸੀਜ਼ਨ ਮਰ ਚੁੱਕਿਆ। ਇਹ ਹੋ ਸਕਦਾ ਸਰਦੇ ਵਰਦੇ ਲੋਕ ਮੇਰੀਆਂ ਗੱਲਾਂ ਦਾ ਮਜ਼ਾਕ ਉਡਾਉਂਦੇ ਹੋਣ, ਪਰ ਉਹ ਰੱਬ ਤੋਂ ਡਰਦੇ ਹੋਣ। ਜਿਨ੍ਹਾਂ ਦਾ ਨਰਮਾ ਚੁੱਕ ਕੇ ਗੁਜ਼ਾਰਾ ਚੱਲਦਾ, ਜਿਹੜੀਆਂ ਬੀਬੀਆਂ ਨਰਮਾ ਚੁੱਕ ਕੇ ਆਪਦੀਆਂ ਧੀਆਂ ਦਾ, ਭੈਣਾਂ ਦਾ ਦਾਜ ਬਣਾਉਂਦੀਆਂ, ਇਹ ਉਹਨਾਂ ਕੋਲੇ ਹੱਸ ਨਾ ਪਾਓ ਜੇ, ਉਹਨਾਂ ਕੋਲੇ ਮਜ਼ਾਕ ਨਾ ਉਡਾਵੋ ਜੇ, ਉਹ ਤੁਹਾਨੂੰ ਬਦਅਸੀਸ ਬਹੁਤ ਗੰਦੀ ਦੇਣਗੀਆਂ। ਕਈਆਂ ਭੈਣਾਂ ਦਾ ਦਾਜ ਮਰ ਚੁੱਕਿਆ, ਜਿਹੜੇ ਕਹਿ ਲਓ ਗਦੈਲੇ ਬਿਸਤਰੇ ਕਹਿੰਦੀਆਂ ਬਣਾਉਣੇ ਆ, ਪਰਾਂਤਾਂ ਬਣਾਉਣੀਆਂ ਕੁੜੀਆਂ ਦੀਆਂ ਨਰਮਾ ਚੁੱਕ ਕੇ, ਉਹ ਉਹਨਾਂ ਦਾ ਤਬਾਹ ਹੋ ਗਿਆ।
ਫੇਰ ਛਿਟੀਆਂ ਪੱਟਣ ਦਾ ਸੀਜ਼ਨ ਚੱਲ ਪੈਂਦਾ ਸੀ, ਸਾਨੂੰ ਕਿ ਲੱਕੜਾਂ ਛਿਟੀਆਂ ਕਹਿ ਲਓ, ਨਰਮੇ ਦੀਆਂ ਜਿਹੜਾ ਛਿਟੀਆਂ ਹੁੰਦੀਆਂ, ਉਹਨਾਂ ਦਾ ਸੀਜ਼ਨ ਜਾਂਦਾ ਰਿਹਾ। ਲਦਾਈ ਭਰਾਈ ਦਾ ਸੀਜ਼ਨ ਜਾਂਦਾ ਰਿਹਾ, ਮਸ਼ੀਨਾਂ ਜਿਹੜੀਆਂ ਕੁਤਰਾ ਕਰਦੀਆਂ ਸੀ ਉਹਨਾਂ ਦਾ ਸੀਜ਼ਨ ਜਾਂਦਾ ਰਿਹਾ। ਇਸ ਕਰਕੇ ਬਰੋਬਰ ਦੇ ਹੱਕਦਾਰ ਰੱਖੋ, ਹਰ ਜਿਹੜਾ ਖੇਤੀ ਮਜ਼ਦੂਰ ਆ ਉਹਦੇ ਬਾਰੇ ਸੋਚਿਆ ਜਾਵੇ। ਹੁਣ ਆਉਂਦੀ ਆ, ਮੈਂ ਕਹਿੰਦਾ ਮੈਂ ਬਹੁਤੀ ਕਿਤੇ ਗੱਲ ਨਹੀਂ ਕਰਦਾ, ਸਾਡੇ ਇੱਥੇ ਗੋਲ ਗੱਪੇ ਲਾਉਂਦੇ ਆ, ਜਿੱਦੇ ਦਾ ਮੀਂਹ ਆਉਣਾ ਸ਼ੁਰੂ ਹੋਇਆ ਉਹਨਾਂ ਨੇ ਗੋਲ ਗੱਪੇ ਲਾਉਣੇ ਬੰਦ ਕਰਤੇ। ਜਿਹੜੇ ਕੋਈ ਦਿਹਾੜੀ ਬਣਾਉਂਦੇ ਸੀ ਦੋਨੇ ਭਰਾ, ਕੋਈ 800-900 ਰੁਪਈਆ ਚਾਹੇ ਉਹ ਜਿੰਨੀ ਵੀ ਬਣਾਉਂਦੇ ਸੀ, ਉਹ ਅੱਜ ਮੇਰੇ ਸਾਹ ਜਿੰਨੇ ਜਿੰਨੇ ਦਿਨਾਂ ਦਾ ਮੀਂਹ ਆਉਣ ਲੱਗਿਆ ਉਹਦੇ ਦਾ ਸੀਜ਼ਨ ਬੰਦ ਪਿਆ ਉਹਨਾਂ ਦਾ। ਜਿਹੜੇ ਜਿੰਨਾ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਹੜ੍ਹ ਆ ਚੁੱਕਿਆ, ਉੱਥੋਂ ਦੀਆਂ ਰੇਹੜੀਆਂ ਵਾਲਿਆਂ ਦਾ ਹਾਲ ਪੁੱਛੋ, ਸੱਜਰੀ ਤੇ ਕੰਮ ਸੀ, ਉਹ ਕਿਹੜਾ ਜੋੜਦੇ ਆ, ਉਹਨਾਂ ਨੂੰ ਕਿਹੜਾ ਕੋਈ ਲੋਨ ਮਿਲਦਾ, ਉਹਨਾਂ ਦਾ ਕੰਮ ਖਤਮ ਹੋ ਗਿਆ। ਜਿਹੜਾ ਕੋਈ ਫਰੂਟਾਂ ਦੀਆਂ ਰੇਹੜੀਆਂ ਵਾਲਾ ਸੀ ਉਹਨਾਂ ਦਾ ਕੰਮ ਖਤਮ ਹੋ ਗਿਆ। ਤਾਂ ਕੰਮ ਉਹਨਾਂ ਦਾ ਖਤਮ ਹੋ ਚੁੱਕਿਆ, ਉਹਨਾਂ ਬਾਰੇ ਸੋਚਿਆ ਜਾਵੇ। ਮਾਨ ਸਾਹਿਬ, ਤੁਸੀਂ ਬਿਮਾਰ ਹੋਏ, ਤੁਸੀਂ ਨਾਲ ਦੀ ਨਾਲ ਪਹੁੰਚ ਗਏ। ਐਂਬੂਲੈਂਸਾਂ ਬਹੁਤ ਜ਼ਿਆਦਾ ਫਿਰਦੀਆਂ ਪਰ ਸੰਸਥਾਵਾਂ ਦੀਆਂ ਫਿਰਦੀਆਂ, ਬੇੜੀਆਂ ਬਹੁਤ ਜ਼ਿਆਦਾ ਫਿਰਦੀਆਂ ਪਰ ਸੰਸਥਾਵਾਂ ਦੀਆਂ ਫਿਰਦੀਆਂ। ਤੁਹਾਡੀ ਸਰਕਾਰ ਨਹੀਂ, ਮੈਂ ਕਹਿੰਦਾ ਬੜੇ ਸਾਰੇ ਜਿਹੜੇ ਐਮਐਲਏ ਐਮਪੀ ਆ ਉਹ ਤੁਰੇ ਫਿਰਦੇ ਆ ਵਿੱਚ, ਕਦੇ ਕੋਈ ਕੁਛ ਕਰਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ। ਪਰ ਜਿਹੜੇ ਮੌਜੂਦਾ ਯਾਰ ਉਹ ਐਸੇ ਕਾਨੂੰਨ ਬਣਾਓ ਗਾਂਹ ਨੂੰ ਹੜ੍ਹ ਆਵੇ ਤੇ ਜਿਹੜੇ ਮੈਂ ਕਹਿੰਦਾ ਲੋਕ ਆ ਉਹ ਹੜ੍ਹ ਦੇ ਪਾਣੀ ਨੂੰ ਥਾਪੀਆਂ ਮਾਰਦੇ ਹੋਣ ਕਿ ਆ ਕੇ ਵਿਖਾ ਸਾਨੂੰ। ਅੱਜ ਤੱਕ ਵੀ ਤੁਸੀਂ ਰਾਇਆਂ ਦਿੰਦੇ ਹੁੰਦੇ ਸੀ ਮਾਨ ਸਾਹਿਬ ਕਿ 6 ਮਹੀਨੇ ਪਹਿਲਾਂ ਸਫਾਈ ਹੋ ਜਾਣੀ ਚਾਹੀਦੀ ਆ, ਜਦੋਂ ਸਾਨੂੰ ਪਤਾ ਵੀ ਹੜ੍ਹ ਆਉਣੇ ਆ। ਇਸ ਟਾਈਮ ਜਿਹੜਾ ਦਿਮਾਗ ਤੁਹਾਡਾ 2019 ਚ ਸੀਗਾ, ਉਹ ਦਿਮਾਗ ਤੁਹਾਡਾ ਕੀ ਹੋ ਗਿਆ 2022 ਤੋਂ ਬਾਅਦ? ਵਾਕਈ ਲੋਕ ਸੱਚੇ ਆ, ਦਾਰੂ ਪੀ ਕੇ ਪਤਾ ਨਹੀਂ ਲੱਗਦਾ। ਮੈਂ ਕਦੇ ਵੀ ਤੁਹਾਡੀ ਸ਼ਰਾਬ ਤੇ ਗੱਲ ਨਹੀਂ ਕੀਤੀ, ਸਾਰੀ ਦੁਨੀਆ ਪੀਂਦੀ ਆ, ਪਹਿਲਾਂ ਦੁਨੀਆ ਛੱਡੇ ਫਿਰ ਤੁਹਾਨੂੰ ਕੋਈ ਗੱਲ ਕਰੇ। ਪਰ ਮੈਂ ਕਹਿੰਦਾ ਪੀਓ, ਦਿਲ ਖੋਲ ਕੇ ਪੀਓ, ਜਿੰਨੀ ਪੀ ਸਕਦੇ ਉਨੀ ਪੀਓ, ਚੰਗੀ ਪੀਓ, 30-35 ਹਜ਼ਾਰ ਦੀ ਬੋਤਲ ਪੀਓ ਜਿਹੜੀ ਪੀਣੀ ਆ, ਐਸ਼ ਲਓ, ਪਰ ਪੰਜਾਬ ਦੇ ਲੋਕਾਂ ਨੂੰ ਵੀ ਐਸ਼ ਦਿਵਾਓ। ਪੰਜਾਬ ਜੇਕਰ ਡੁੱਬਿਆ ਤਾਂ ਤੁਹਾਡੀ ਪ੍ਰਸ਼ਾਸਨ ਦੀ ਔਰ ਤੁਹਾਡੀ ਅਣਗਹਿਲੀਆਂ ਨਾਲ ਡੁੱਬਿਆ। ਇਹਨੂੰ ਡੋਬਣ ਵਾਲੇ ਤੁਸੀਂ ਆ। ਪਹਿਲਾਂ ਜ਼ਖਮ ਦਿੰਨੇ ਆ, ਫਿਰ ਮਲਮਾਂ ਲਾਉਂਦੇ ਆ। ਅੱਜ ਤਾਂ ਹੜ੍ਹ ਆ ਗਏ, ਹੜ੍ਹਾਂ ਦੀ ਤੁਸੀਂ ਗੱਲ ਕਰਦੇ ਆ। ਫਿਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਦਾ, ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਮਕਾਨ ਢਹਿ ਢੇਰੀ ਹੋ ਗਏ ਆ, ਉਹਨਾਂ ਕੋਲ ਕਲਾਕਾਰ ਪਹੁੰਚੇ ਪਏ ਆ, ਤੁਹਾਡੀ ਸਰਕਾਰ ਕਿੱਥੇ ਗਈ ਆ?
ਉਹਨਾਂ ਦੇ ਮਕਾਨ ਡਿੱਗ ਗਏ, ਕਈਆਂ ਦੇ ਮੀਂਹਾਂ ਦੇ ਕਾਰਨ ਛੱਤਾਂ ਡਿੱਗ ਕੇ ਮੌਤਾਂ ਹੋ ਗਈਆਂ। ਤੁਹਾਨੂੰ ਮੈਂ ਰੋਂਦਾ ਮਰ ਗਿਆ, ਮੈਂ ਕਿਹਾ ਮਾਨ ਸਾਹਿਬ, ਲੋਕਾਂ ਦੀਆਂ ਛੱਤਾਂ ਡਿੱਗਣ ਵਾਲੀਆਂ, ਇਹਨਾਂ ਛੱਤਾਂ ਦਾ ਪ੍ਰਬੰਧ ਕੀਤਾ ਜਾਵੇ। ਪਰ ਨਹੀਂ, ਤੁਸੀਂ ਟਪੂਸੀਆਂ ਮਾਰਦੇ ਜਹਾਜ਼ਾਂ ਤੇ ਆਉਂਦੇ ਆ, ਲੱਖਾਂ ਰੁਪਈਆਂ ਦਾ 2 ਘੰਟਿਆਂ ਦਾ ਟੈਂਟ ਲਾਉਂਦੇ ਆ, ਏਸੀ ਟੈਂਟ ਦਿੱਲੀ ਵਾਲੇ ਲਾਉਂਦੇ ਆ। ਤੁਸੀਂ ਤਾਂ ਏਸੀ ਟੈਂਟਾਂ 'ਚ ਰਹੋ ਤੇ ਲੋਕਾਂ ਕੋਲ ਚੰਗੀਆਂ ਛੱਤਾਂ ਵੀ ਹੈ ਨਹੀਂ। ਤੁਸੀਂ ਕਿਹੜਾ ਨਿਆਂ ਕਰੀ ਜਾਂਦੇ ਆ? ਇਹ ਕੀ ਨਿਆਂ ਤੁਹਾਡਾ? ਆਖੇ ਕਿੱਥੇ ਰਪਟ ਲਿਖਾਵਾਂ ਵੇ, ਕੇਜਰੀਵਾਲ ਚੋਰੀ ਹੋ ਗਿਆ, ਅੱਜ ਸਾਨੂੰ ਲੱਭਦਾ ਨਹੀਂ ਉਹ ਕਿੱਥੇ ਗਿਆ, ਸਾਨੂੰ ਪਤਾ ਤਾਂ ਲੱਗੇ। ਕੇਜਰੀਵਾਲ ਸਾਹਿਬ, ਜਦੋਂ ਪੰਜਾਬ ਦੇ ਵਿੱਚ ਨਜ਼ਾਰੇ ਲੈਣੇ ਆ, ਉਸ ਟਾਈਮ ਤੁਸੀਂ ਪੰਜਾਬ ਦੇ ਵਿੱਚ ਜਿੰਗਾ ਲਾਲਾ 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 ਲਾ ਕਰਦੇ ਫਿਰਦੇ ਆ। ਅੱਜ ਤੁਹਾਡੀ ਲੋੜ ਆ, ਤੁਸੀਂ ਕਿੱਥੇ ਫਿਰਦੇ ਆ? ਅੱਜ ਬੈਠ ਕਿਸ਼ਤੀ ਦੇ ਵਿੱਚ ਵੇਖ ਲੋਕਾਂ ਦੇ ਹਾਲ ਕੀ ਆ, ਪਰ ਨਾ ਵੇਖੋ ਜੇ, ਨਾ ਹੀ ਆਓ ਜੇ। ਭਗਵੰਤ ਮਾਨ ਉਹਦੇ ਫਿਰੋਜ਼ਪੁਰ ਆਇਆ, ਬਦਅਸੀਸ ਲੱਗੀ ਆ ਭਗਵੰਤ ਮਾਨ ਸਿਆਂ ਤੈਨੂੰ। 3 ਘੰਟੇ ਲੋਕਾਂ ਨੂੰ ਰੋਕੀ ਰੱਖਿਆ ਤੇ ਤੂੰ ਕੱਲਾ ਬੈਠਾ ਸੀ ਰੋਟੀ ਖਾਣ ਸੜਕ ਤੇ, ਨਾਲ ਤੇਰੇ ਆਸੇ-ਪਾਸੇ ਗਨਮੈਨ ਬੈਠੇ ਸੀ। ਇਹ ਐਕਟਿੰਗਾਂ ਕਰਨੀਆਂ ਬੰਦ ਕਰ ਦੋ, ਲੋਕਾਂ ਦੇ ਹਾਲ ਵੇਖੋ। ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਨਹੀਂ ਆਏ, ਉਹਨਾਂ ਪਿੰਡਾਂ ਦੇ ਵੀ ਹਾਲਾਤ ਵੇਖੋ। ਉਹਨਾਂ ਦੀਆਂ ਛੱਤਾਂ ਡਿੱਗੀਆਂ ਪਈਆਂ, ਲੋਕ ਤੰਬੂ ਲਾ ਕੇ ਬੈਠੇ ਆ। ਉਹਨਾਂ ਦੀ ਬਾਂਹ ਕੌਣ ਫੜੂਗਾ? ਜਿਨ੍ਹਾਂ ਦੇ ਕਮਰੇ ਡਿੱਗੇ ਆ, ਕੀ ਉਹਨਾਂ ਨੂੰ ਕਮਰੇ ਪਵਾ ਕੇ ਦਿਓਗੇ? ਅੱਜ ਜੇਕਰ ਤੁਸੀਂ 20,000 ਰੁਪਈਆ ਕਿੱਲੇ ਦਾ ਵੀ ਦਿੰਦੇ ਆ, ਮੈਂ ਉਦਾਹਰਨ ਦਿੰਨਾ, ਬਹੁਤਾ ਮੈਨੂੰ ਪਤਾ ਨਹੀਂ, ਮੈਂ ਮਜ਼ਦੂਰਾਂ ਦਾ ਪੁੱਤ ਆ, ਮੈਨੂੰ ਇੰਨਾ ਤਾਂ ਪਤਾ ਪਿੰਡਾਂ ਦੇ ਵਿੱਚ ਮਜ਼ਦੂਰ ਕਿੰਨੇ ਹੁੰਦੇ ਆ। ਮੈਂ 1 ਲੱਖ ਕਿੱਲੇ ਦਾ ਹਿਸਾਬ ਲਾਉਣਾ, ਜੇ 10 ਕਿੱਲਿਆਂ ਦੀ ਗੱਲ ਕਰੀਏ ਤਾਂ 2 ਲੱਖ ਰੁਪਈਆ ਬਣਿਆ। ਜੇ 20 ਕਿੱਲਿਆਂ ਦੀ ਗੱਲ ਕਰੀਏ, ਜੇਕਰ 100 ਕਿੱਲੇ ਦੀ ਗੱਲ ਕਰੀਏ ਤਾਂ 20 ਲੱਖ ਰੁਪਈਆ ਬਣੇ। ਸਰਕਾਰੀ ਸਕੂਲਾਂ 'ਚ ਪੜ੍ਹਿਆ, ਇੰਨਾ ਹਿਸਾਬ ਮੇਰਾ ਪੱਕਾ ਨਹੀਂ ਹੋ ਸਕਦਾ, ਬਾਕੀ ਆਪ ਵੀ ਲਾ ਲਿਆ ਜੇ। ਜੇਕਰ 1000 ਕਿੱਲੇ ਦੀ ਗੱਲ ਕਰੀਏ ਤਾਂ 2 ਕਰੋੜ ਬਣਦਾ, 10,000 ਕਿੱਲੇ ਦੀ ਗੱਲ ਕਰੀਏ ਤਾਂ 20 ਕਰੋੜ ਬਣਦਾ। ਜੇਕਰ ਇੱਕ ਦੀ ਗੱਲ ਕਰੀਏ ਤਾਂ ਲਗਭਗ ਕਿੰਨਾ ਅਰਬਾਂ ਕਰੋੜਾਂ ਰੁਪਈਆ ਬਣਦਾ, ਲਗਭਗ 200 ਕਰੋੜ ਬਣੂਗਾ ਮੇਰੇ ਹਿਸਾਬ ਦੇ ਨਾਲ। ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਆਹ ਤੁਸੀਂ ਅਰਬਾਂ ਰੁਪਈਆ ਫਸਲਾਂ ਤਬਾਹ ਹੋਏ ਤੇ ਦਿਓਗੇ, ਮਾੜੇ ਮੋਟੇ ਤੁਸੀਂ ਪਸ਼ੂਆਂ ਦਾ ਮੁਆਵਜ਼ਾ ਵੀ ਦਿਓਗੇ, ਘੱਟੋ ਘੱਟ ਤੁਸੀਂ 500-700 ਕਰੋੜ ਰੁਪਈਆ ਲਾਓਗੇ। ਕੱਲ੍ਹ ਕਹਿੰਦੇ 16,000 ਕਰੋੜ ਰੁਪਈਆ ਖਣੀ ਮੋਦੀ ਸਾਹਿਬ ਦੇ ਗਏ ਆ ਕਿ ਪਤਾ ਨਹੀਂ ਕਿੰਨਾ, ਸਿੱਧਾ 1 ਅਰਬ ਵੱਧ ਦੇ ਕੇ ਗਏ ਆ, ਖਣੀ 1600 ਕਰੋੜ ਇੱਥੇ ਜੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜਾ ਅੱਜ ਅਰਬਾਂ ਰੁਪਈਆ ਇੱਥੇ ਆ ਰਿਹਾ, ਤੁਸੀਂ ਮੁਆਵਜ਼ੇ ਕੇਂਦਰ ਸਰਕਾਰ ਤੋਂ ਮੰਗੀ ਜਾਂਦੇ ਆ, ਚਾਹੇ ਉਹ ਤੁਹਾਡਾ ਅਮਨ ਅਰੋੜਾ ਹੋਵੇ, ਤੁਸੀਂ ਕਿੰਨੇ ਕਰਜ਼ੇ ਚੱਕ ਕੇ ਕਿੰਨੇ ਲਾਏ ਆ, ਕੀ ਅਗਲੀ ਹੜ੍ਹ ਆਉਣ ਤੋਂ ਪਹਿਲਾਂ ਤੁਸੀਂ ਇਹ ਬੰਨ੍ਹ ਪੱਕੇ ਕਰਾ ਦੋਗੇ?
ਕਦੇ ਨਹੀਂ ਕਰਾ ਸਕਦੇ। ਲੋਕਾਂ ਨੂੰ ਮੁਆਵਜ਼ੇ ਚਾਹੀਦੇ ਆ, ਬੰਨ ਨਹੀਂ ਚਾਹੀਦੇ। ਲੋਕ ਵੀ ਸੁਧਰੋ। ਲੋਕਾਂ ਦੇ ਮਾਨ ਸਾਹਿਬ ਘਰ ਤਬਾਹ ਹੋ ਚੁੱਕੇ ਆ। ਜਿਹੜੇ ਮਜ਼ਦੂਰ ਲੋਕ ਆ, ਉਹਨਾਂ ਨੂੰ ਲੰਗਰ ਤੱਕ ਸੁਣਾਏ ਜਾ ਰਹੇ ਆ ਕੁਝ ਲੋਕਾਂ ਵੱਲੋਂ ਕਿ ਅਸੀਂ ਜ਼ਿਮੀਂਦਾਰਾਂ ਨੂੰ ਪੁੱਛਦੇ ਆ, ਉਹ ਕਹਿੰਦੇ ਆ ਰਾਸ਼ਨ ਨਹੀਂ ਚਾਹੀਦਾ, ਅਸੀਂ ਤੁਹਾਡੇ ਲਿਵੇ ਨਹੀਂ ਆਉਣਾ। ਟਿੱਚਰਾਂ ਹੋ ਰਹੀਆਂ ਮਜ਼ਦੂਰ ਪਰਿਵਾਰਾਂ ਨੂੰ। ਜਿਹੜੇ ਲੋਕ ਸੱਜਰੀ ਖਾਂਦੇ ਆ, ਉਹ ਘਰਾਂ ਦੇ ਵਿੱਚ ਬੈਠੇ ਆ, ਟਰਾਲੀਆਂ ਦੇ ਪਿੱਛੇ ਭੱਜਦੇ ਫਿਰਦੇ ਆ। ਲੋਕ ਸੇਵਾ ਕਰਨ ਗਏ ਆ ਤੇ ਲੋਕ ਵੀਡੀਓ ਬਣਾਉਂਦੇ ਆ, ਦੱਸੀ ਮਾਤਾ ਝੋਲਾ ਕਿਉਂ ਚੱਕਿਆ? ਝੋਲਾ ਚੱਕਿਆ ਤੇਰੇ ਸਿਰ 'ਚ ਸਵਾਹ ਪਾਉਣ ਨੂੰ। ਯਾਰ ਤੁਹਾਡੇ ਕੋਲ ਪਹੁੰਚਿਆ ਕੌਣ ਆ? ਜਿਨ੍ਹਾਂ ਦੇ ਘਰਾਂ 'ਚ ਰਾਸ਼ਨ ਹੈ ਨਹੀਂਗਾ, ਉਹ ਪਹੁੰਚਦੇ ਆ ਤੁਹਾਡੇ ਕੋਲੇ। ਕੁਝ ਠੀਕ ਆ, ਕੁਝ ਨਿਕੰਮੇ ਲੋਕ ਹੋਣਗੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਆਪਾਂ ਇਹ ਕਹੀ ਜਾਂਦੇ ਆ ਇੱਥੇ ਜਿਨ੍ਹਾਂ ਕੋਲ 20 ਕਿੱਲੇ ਪੈਲੀ ਦੇ ਉਹ 40 ਬਣਾਈ ਜਾਂਦੇ ਆ, ਜਿਨ੍ਹਾਂ ਕੋਲ 40 ਉਹ 80 ਬਣਾਈ ਜਾਂਦੇ ਆ। ਮਿਹਨਤ ਆ ਯਾਰ, ਉਹਨਾਂ ਕੋਲ ਤਾਂ ਮਿਹਨਤ ਹੀ ਹੈ ਨਹੀਂ, ਕਿਆ ਖਾਣਗੇ ਉਹ। ਫੇਰ ਇੱਕ ਬਾਬੇ ਦਾ ਬਿਆਨ ਸੁਣਿਆ ਮੈਂ ਮਾਨ ਸਾਹਿਬ, ਉਹ ਪਤਾ ਕੀ ਕਹਿ ਰਿਹਾ? ਯਾਰ ਐਵੇਂ ਫਿਰਦੇ ਆ ਇਹ ਵਿਹੜੇ ਵਾਲੇ, ਥੱਲੇ ਕਮੈਂਟ ਸੁਣਿਆ ਕਰੋ, ਵੇਖਿਆ ਕਰੋ, ਕਈ ਬੋਲ ਬਾਣੀਆਂ ਹੋ ਰਹੀਆਂ ਉਹਨਾਂ ਨੂੰ। ਕਹਿੰਦਾ ਰਾਸ਼ਨ ਤਾਂ ਜ਼ਿਮੀਂਦਾਰਾਂ ਵਾਸਤੇ ਆਈ ਜਾਂਦਾ। ਤੇ ਮੈਂ ਅੱਜ ਤੁਹਾਡੇ ਜਿਹੜੇ ਸਰਕਾਰ ਦੇ ਵਿੱਚ ਐਸਸੀ ਭਾਈਚਾਰੇ ਦੇ ਐਮਐਲਏ ਬਣੇ ਆ, ਚਾਹੇ ਉਹ ਲਾਭ ਸਿੰਘ ਉਗੋਕੇ, ਫਾਹਾ ਲੈ ਕੇ ਮਰ ਜਾਣਾ ਚਾਹੀਦਾ ਤੁਹਾਨੂੰ। ਆ ਗੱਲਾਂ ਬਾਤਾਂ ਤੁਸੀਂ ਕਰਾਉਂਦੇ, ਬੋਲੋ ਤੁਸੀਂ ਇਹਨਾਂ ਦੇ। ਅੱਜ ਸੰਸਥਾਵਾਂ ਕੰਮ ਕਰਦੀਆਂ ਫਿਰਦੀਆਂ, ਸੰਸਥਾਵਾਂ ਕੁਛ ਨਹੀਂ ਬੋਲੀਆਂ, ਕੁਝ ਜਿਹੜੇ ਟਰਾਲੀਆਂ ਲੈ ਕੇ ਗਏ ਉਹ ਬੋਲਦੇ ਆ। ਬਹੁਤ ਸਾਰੇ ਲੋਕ ਸੇਵਾ ਕਰ ਰਹੇ ਆ, ਪਰ ਟਿੱਚਰਾਂ ਤਾਂ ਹੋ ਰਹੀਆਂ ਨਾ। ਤੁਸੀਂ ਲੋਕਾਂ ਵਾਸਤੇ ਕਰੋ। ਖਰਬਾਂ ਰੁਪਈਆ ਆਏ ਹੜ੍ਹ ਦੇ ਵਿੱਚ ਬਰਬਾਦ ਹੁੰਦਾ, ਉਹੀ ਖਰਬਾਂ ਰੁਪਈਆ ਤੁਸੀਂ ਲਾਓ ਹੜ੍ਹ, ਮੈਂ ਕਹਿੰਦਾ ਹੜ੍ਹਾਂ ਦਾ ਇੰਤਜ਼ਾਮ ਕਰੋ ਤੇ ਹੜ੍ਹਾਂ ਨੂੰ ਥਾਪੀਆਂ ਮਾਰੋ, ਆ ਜਿੰਨਾ ਆ ਸਕਦਾ। ਪਰ ਨਹੀਂ, ਮੈਂ ਕਹਿੰਦਾ ਬਾਹਰਲੀਆਂ ਕੰਟਰੀਆਂ 'ਚ ਹੜ੍ਹ ਆਉਂਦੇ ਆ, ਕਹਿੰਦੇ ਦਿਨਾਂ 'ਚ ਸੁਕਾ ਦਿੰਦੇ ਆ। ਮੈਂ ਕਹਿੰਦਾ ਸਾਡੇ ਤਾਂ ਪਹਿਲਾਂ 20-30 ਸਾਲ ਤਾਂ ਉਹ ਪ੍ਰੋਜੈਕਟ ਬਣਾਉਣ ਤੇ ਹੀ ਲੱਗੂਗਾ ਵੀ ਇਹ ਸੁੱਕੂਗਾ ਕਿਵੇਂ। ਅਸੀਂ ਕੋਈ ਤਰੱਕੀ ਨਹੀਂ ਕੀਤੀ। ਤੁਹਾਡੀ ਸਰਕਾਰ ਆਉਣ ਨਾਲ ਵੀ ਕੋਈ ਪੰਜਾਬ ਦੀ ਤਰੱਕੀ ਨਹੀਂ ਹੋਈ। ਤੇ ਮੈਂ ਤਰੱਕੀ ਤੁਹਾਡੇ ਤੋਂ ਭਾਲਦਾ ਵੀ ਨਹੀਂ, ਮੈਂ ਕਿਸੇ ਹੋਰ ਸਰਕਾਰ ਤੋਂ ਤਰੱਕੀ ਵੀ ਨਹੀਂ ਭਾਲਦਾ, ਕਿਉਂਕਿ ਤਰੱਕੀ ਪੰਜਾਬ ਦੇ ਲੋਕ ਲਿਆ ਸਕਦੇ ਆ। ਤਾਂ ਲਾਲਚਾਂ 'ਚ ਫਸੇ ਪਏ ਆ, ਤਰੱਕੀ ਕਿੱਥੋਂ ਲਿਆਉਣਗੇ? ਮਾਨ ਸਾਹਿਬ, ਇੱਕ ਬੜੇ ਛੋਟੇ ਤੇ ਨਿਮਾਣੇ ਜਿਹੇ ਬੰਦੇ ਦੀ ਮੰਗ ਆ ਕਿ ਹਰ ਪਿੰਡ ਦੇ ਵਿੱਚ ਵੇਖਿਆ ਜਾਵੇ, ਜਿਨ੍ਹਾਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ, ਉਹਨਾਂ ਨੂੰ ਮਕਾਨ ਦਿੱਤੇ ਜਾਣ। ਜਿਹੜੇ ਰੇਹੜੀਆਂ ਵਾਲੇ ਆ, ਚਾਹੇ ਉਹ ਕੋਈ ਮਹਾਜਨ ਹੋਵੇ, ਚਾਹੇ ਕੋਈ ਜੱਟ ਹੋਵੇ, ਚਾਹੇ ਕੋਈ ਮਜ਼੍ਹਬੀ ਸਿੱਖ ਹੋਵੇ, ਚਾਹੇ ਕੋਈ ਰਵਿਦਾਸੀਆ ਹੋਵੇ, ਚਾਹੇ ਕੋਈ ਬਾਲਮੀਕੀ ਹੋਵੇ, ਚਾਹੇ ਕੋਈ ਰਾਏ ਸਿੱਖ ਹੋਵੇ, ਚਾਹੇ ਕਿਸੇ ਵੀ ਜਾਤੀ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹਨਾਂ ਨੂੰ ਬਣਦੇ ਮੁਆਵਜ਼ੇ ਵੀ ਦਿਆ ਜੇ। ਉਹਨਾਂ ਦੇ ਬੱਚਿਆਂ ਦੇ ਵੀ ਢਿੱਡ ਲੱਗੇ ਆ। ਜਿਹੜੇ ਕਿਸਾਨ ਨਹੀਂ ਗੇ, ਉਹਨਾਂ ਦੇ ਵੀ ਢਿੱਡ ਲੱਗੇ ਆ। ਤਾਂ ਸਾਰਿਆਂ ਬਾਰੇ ਸੋਚੋ, ਮਕਾਨਾਂ ਬਾਰੇ ਸੋਚੋ, ਤੇ ਜਿਨ੍ਹਾਂ ਦੇ ਮਕਾਨ ਚੰਗੇ ਭਲੇ ਖੜੇ ਆ ਭਾਈ, ਤੁਸੀਂ ਸੋਚਿਆ ਜੀ, ਹੁਣ ਤੁਸੀਂ ਨਾ ਫਾਈਲਾਂ ਭਰਾਉਣ ਲੱਗ ਜਾਇਓ। ਬੇਨਤੀ ਹੈ ਤੁਹਾਡੇ ਅੱਗੇ। ਮੇਰੀਆਂ ਇਹ ਗੱਲਾਂ ਸਰਦੇ ਵਰਦੇ ਲੋਕਾਂ ਨੂੰ ਭੈੜੀਆਂ ਲੱਗਣਗੀਆਂ, ਤੁਹਾਡੇ ਕੋਲੋਂ ਵੀਰੋ ਪਹਿਲਾਂ ਹੀ ਮਾਫੀ ਚਾਹੁੰਦੇ ਆ। ਤੇ ਮੈਂ ਕੋਈ ਵੀ ਜਾਤ ਪਾਤ ਦੀ ਗੱਲ ਨਹੀਂ ਕਰਦਾ, ਜਿਹੜੀਆਂ ਗੱਲਾਂ ਹੋਈਆਂ ਉਹਨਾਂ ਦੇ ਜਵਾਬ ਦਿੱਤੇ ਆ, ਇਸ ਗੱਲ ਦੀ ਵੀ ਮਾਫੀ ਦਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜਾਤੀ ਹਰ ਧਰਮ ਦੀ ਮੈਂ ਗੱਲ ਕੀਤੀ ਆ। ਜੇਕਰ ਤੁਹਾਨੂੰ ਲੱਗਦਾ ਪੰਜਾਬ ਦੇ ਲੋਕੋ ਇਹ ਗੱਲ ਮਾਨ ਸਾਹਿਬ ਤੱਕ ਪਹੁੰਚਣੀ ਚਾਹੀਦੀ ਆ, ਤਾਂ ਬਈ ਤੁਹਾਡੀ ਮਰਜ਼ੀ ਆ, ਜ਼ਰੂਰ ਪਹੁੰਚਾਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।